ਪਿਛਲੀ ਵਾਰ ਵੀ ਅਸੀਂ ਮਲਚਿੰਗ ਵਿਧੀ ਰਾਹੀਂ ਕਣਕ ਬੀਜੀ ਸੀਗੀ। ਇਸ ਵਾਰ ਵੀ ਮਲਚਿੰਗ ਰਾਹੀਂ ਦੋ ਪੌਣੇ ਕੁ ਦੋ ਕਿੱਲੇ ਬੀਜੇ ਕਰੀਬ। ਪਿਛਲੀ ਵਾਰ ਅਸੀਂ ਦੋ ਕਨਾਲਾਂ ਬੀਜਿਆ ਸੀਗਾ ਜੀ ਅਤੇ ਸਾਨੂੰ ਚੰਗਾ ਰਿਸਪੋਂਸ ਆਇਆ ਸੀਗਾ ਅਤੇ ਉਸ ਨੂੰ ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਹੋਰ ਵਧਾਇਆ ਏਰੀਆ। ਇਸ ਵਾਰ ਪੌਣੇ ਕੁ ਦੋ ਕਿੱਲੇ ਕਰੀਬ ਵਧਾਇਆ ਜੀ ਏਰੀਆ। ਪਿਛਲੀ ਵਾਰ ਸਾਨੂੰ ਦੋ ਕਨਾਲਾਂ 'ਚੋਂ ਕਰੀਬ ਕਰੀਬ ਪੌਣੇ ਕੁ ਛੇ ਕੁਇੰਟਲ ਕਣਕ ਨਿਕਲੇ ਸੀ। ਜੇ ਆਪਾਂ ਕਿੱਲੇ ਦੀ ਔਸਤ ਵੀ ਬਣਾਈਏ ਤਾਂ ਕਰੀਬ ਸਤਵੰਜਾ ਕੁ ਮਣ ਦੇ ਆਸ-ਪਾਸ ਬਣਦੀ ਹੈਗੀ ਅਤੇ ਉਦੋਂ ਆਂਢ ਗੁਆਂਢ ਆਪਣੇ ਕਣਕ ਮਸਾਂ ਬਵੰਜਾ ਤਰਵੰਜਾ ਮਣ ਚੜੀਆਂ ਸੀਗੀਆਂ, ਮੇਰਾ ਫਿਰ ਵੀ ਪੰਜ ਸੱਤ ਮਣ ਵੱਧ ਸੀਗਾ ਝਾੜ ਜੀ। ਅਤੇ ਉਸ ਤੋਂ ਪ੍ਰਭਾਵਿਤ ਹੋ ਕੇ ਨਾਲੇ ਖਾਦ ਬਣੀ, ਜਿਹੜੇ ਵਾਹਨ 'ਚ ਆਪਣੇ ਖਾ ਫਸਲ ਵਧੀਆ ਹੁੰਦੀ ਹੈ, ਖਾਦ ਬਹੁਤ ਜ਼ਿਆਦਾ ਬਣ ਗਈ ਅਤੇ ਮਨ ਖੁਸ਼ ਹੋਇਆ। ਅਤੇ ਉਸ ਤੋਂ ਬਾਅਦ ਆਪਾਂ ਪੌਣੇ ਕੁ ਦੋ ਕਿੱਲੇ ਕਰੀਬ ਹੁਣ ਇਸ ਸਾਲ ਬੀਜਿਆ ਹੈਗਾ ਜੀ ਮਲਚਿੰਗ ਵਿਧੀ ਰਾਹੀਂ ਕਣਕ। ਇਹ ਜੀ ਆਪਣਾ ਕਰੀਬ ਜਿਵੇਂ ਚਾਲੀ ਪੰਜਾਹ ਕਿੱਲੋ ਬੀਜ ਪਾਵੇ, ਮੈਂ ਤਾਂ ਇਸ ਵਾਰ ਥੋੜ੍ਹਾ ਜਿਹਾ ਘੱਟ ਰਹਿ ਗਿਆ ਬੀਜ, ਆਪਦੀਆਂ ਬੰਦਾ ਗਲਤੀਆਂ ਤੋਂ ਸਿੱਖਦਾ ਜੀ। ਇਸ ਵਾਰ ਚਾਲੀ ਕੁ ਕਿੱਲੋ ਪਾਇਆ ਸੀ ਮੀ ਬੀਜ ਅਤੇ ਮੈਨੂੰ ਘੱਟ ਥੋੜ੍ਹਾ ਜਿਹਾ ਮਹਿਸੂਸ ਹੋ ਰਿਹਾ, ਪਰ ਪੰਜਾਹ ਕਿੱਲੋ ਕਰੀਬ ਪਾਵੇ। ਅਤੇ ਛਿੱਟਾ ਜਦੋਂ ਜਿਵੇਂ ਪਰਾਲੀ ਖੜ੍ਹੀ 'ਚ ਆਪਣੇ ਕ ਜਦੋਂ ਝੋਨਾ ਝੋਨਾ ਵੱਢ ਲਿਆ, ਕੰਪੈਨ ਤੋਂ ਵਢਾਇਆ ਗਿਆ, ਉਸ ਤੋਂ ਬਾਅਦ ਖੜ੍ਹੀ ਪਰਾਲੀ 'ਚ ਉਵੇਂ ਛਿੱਟਾ ਦੇ ਕੇ ਅਤੇ ਉਸ ਤੋਂ ਬਾਅਦ ਰੀਪਰ ਮਰਾ ਦੇਣਾ ਜੀ। ਰੀਪਰ ਮਰਾ ਕੇ ਅਤੇ ਬਸ ਜਿਹੜੀ ਮਾੜੀ ਮੋਟੀ ਰਹਿ ਗਈ ਉਹ ਤੰਗਲੀ ਨਾਲ ਖਿਲਾਰ ਦੇਣੀ ਹੈ ਜੀ, ਜਾਂ ਡੰਡੇ ਨਾਲ ਜਿਹੜਾ ਮਾੜਾ ਮੋਟਾ ਰਹਿ ਗਿਆ, ਪਰਾਲ ਜ਼ਿਆਦਾ ਹੋਵੇ ਜਿੱਥੇ, ਅਤੇ ਬਸ ਪਾਣੀ ਲਾ ਦੇਣਾ ਜੀ। ਡੀ ਏ ਪੀ ਦਾ ਛਿੱਟਾ ਦੇ ਦੇਣਾ ਜਿਵੇਂ ਆਪਦੇ ਹਿਸਾਬ ਨਾਲ ਜਿੰਨਾ ਆਪਾਂ ਦਿੰਦੇ ਹਾਂ, ਅਤੇ ਕਣਕ ਦਾ ਛਿੱਟਾ ਦੇ ਕੇ ਡੀ ਪਾਣੀ ਲਾ ਦੇਣਾ ਬਸ। ਅਤੇ ਉਸ ਤੋਂ ਬਾਅਦ ਕਰੀਬ ਹਫ਼ਤਾ ਦਸ ਹਫ਼ਤੇ ਕੁ ਦਸ ਦਿਨ 'ਚ ਤੁਹਾਨੂੰ ਦਿਸਣ ਲੱਗ ਪਊਗੀ ਕਣਕ ਜੀ, ਦਸ ਕੁ ਦਿਨ 'ਚ। ਪਾਣੀ ਸੁੰਡੀ ਦੀ ਸਮੱਸਿਆ ਬਿਲਕੁਲ ਹੀ ਨਹੀਂ ਆਉਂਦੀ ਜੀ ਇਸ 'ਤੇ ਇਹ, ਕਿਉਂਕਿ ਆਪਾਂ ਕਿਹੜਾ ਇਹ ਦੱਬਣੀ ਹੁੰਦੀ ਹੈ ਜੀ ਅੰਦਰ, ਇਹ ਤਾਂ ਬਾਹਰ ਹੀ ਪਈ ਆ ਰਹਿਣੀ ਹੈ, ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਗਲ ਗਲ ਕੇ ਇਹਦੇ ਰੇਹ ਬਣ ਜਾਣਾ ਪੂਰੀ ਵਧੀਆ ਜੀ। ਫੂਸੇ ਝੋਨੇ ਦੀ ਵੀ ਮਲਚਿੰਗ ਹੋ ਸਕਦੀ, ਜਿਵੇਂ ਉਹ ਜ਼ਿਆਦਾ ਹੁੰਦੀ ਨਾ ਫੂਸਾ ਝੋਨਾ ਹੈਗਾ। ਇਹ ਇਹ ਤਾਂ ਆਪਣਾ ਪੀ ਆਰ ਛੱਬੀ ਸੀਗਾ, ਇਹ ਤਾਂ ਬਹੁਤ ਘੱਟ ਸੀਗੀ, ਇਹ 'ਚ ਸਗੋਂ ਸਾਨੂੰ ਪਰਾਲੀ ਘੱਟ ਗਈ ਸੀਗੀ, ਆਸੇ ਪਾਸੇ ਚੱਕਣੀ ਪਈ ਥੋੜ੍ਹੀ। ਇਹ ਨਾ ਜੀ ਪਰਾਲੀ ਦਾ ਫਾਇਦਾ ਬਹੁਤ ਹੋਇਆ ਸਾਡੇ, ਜਿਹੜਾ ਦੂਸਰੇ ਵਾਹਨ 'ਚੋਂ ਵੀ ਚੁੱਕ ਚੱਕ ਕੇ ਅਤੇ ਇਹ 'ਚ ਸਿੱਟਤੀ ਪਰਾਲੀ, ਨਾਲੇ ਤਾਂ ਪਰਾਲੀ ਸਾਂਭ ਗਈ, ਨਾਲੇ ਦੂਜਾ ਇਹਦਾ ਫਾਇਦਾ ਵੀ ਰੇਹ ਬਣ ਗਈ ਅਤੇ ਖਰਚਾ ਕੁਛ ਵੀ ਨਹੀਂ ਹੋਇਆ, ਬਸ ਰੀਪਰ ਹੀ ਮਾਰਿਆ। ਪੰਜ ਸੱਤ ਸੌ ਰੀਪਰ ਵਾਲੇ ਦਾ ਹੁੰਦਾ, ਹੋਰ ਕੋਈ ਖਰਚਾ ਨਹੀਂ ਗਾ ਜੀ। ਪੰਜ ਸੱਤ ਸੌ 'ਚ ਕੋਈ ਕਣਕ ਨਹੀਂ ਬੀਜੀ ਜਾਂਦੀ ਜੀ, ਤੁਸੀਂ ਆਪ ਹਿਸਾਬ ਲਾ ਲਓ। ਸੁਪਰ ਸੀਡਰ 'ਤੇ ਵੀ ਦੋ ਪੱਚੀ ਸੌ ਦੋ ਹਜ਼ਾਰ ਲੱਗ ਜਾਂਦਾ ਹੈਗਾ ਜੀ, ਅਤੇ ਇਹਦੇ 'ਚ ਬਚਤ ਹੀ ਬਚਤ ਹੈ ਜੀ। ਅਸੀਂ ਇਹਦੇ 'ਤੇ ਪਾਥੀਆਂ ਦਾ ਪਾਣੀ ਛਿੜਕਦੇ, ਸਾਨੂੰ ਉਹਦਾ ਵੀ ਰਿਸਪੋਂਸ ਵਧੀਆ ਮਿਲਿਆ। ਢਾਈ ਢਾਈ ਇੱਕ ਹੈਗਾ, ਉਹਦਾ ਵੀ ਬਹੁਤ ਵਧੀਆ ਰਿਸਪੋਂਸ ਮਿਲਿਆ ਜੀ।
ਕਰੀਬ ਜਮਾਂ ਪੂਰੀ ਤਾਂ ਚਾਰ ਕੁ ਮਹੀਨਿਆਂ 'ਚ ਗਲਦੀ, ਤਿੰਨ ਚਾਰ ਮਹੀਨੇ। ਜਦੋਂ ਕਣਕ ਵੱਢਣੀ ਆਪਾਂ ਨੂੰ, ਉਦੋਂ ਪਰਾਲੀ ਥਿਆਉਣੀ ਨਹੀਂ ਆਪਾਂ ਨੂੰ। ਜਿਵੇਂ ਮਹੀਨੇ ਦੋ ਦੋ ਕੁ ਮਹੀਨੇ, ਦੋ ਤਿੰਨ ਮਹੀਨਿਆਂ 'ਚ ਆਪਾਂ ਨੂੰ ਪਤਾ ਲੱਗਣ ਲੱਗ ਪਊ ਵੀ ਗਲਣ ਲੱਗ ਪਈ, ਘਟਣ ਲੱਗ ਪਈ ਪਰਾਲੀ, ਦੋ ਦੋ ਕੁ ਮਹੀਨੇ ਕਰੀਬ, ਦੋ ਢਾਈ ਮਹੀਨੇ ਤੋਂ। ਵੇਖਣ 'ਚ ਨਾ ਇਹ ਜਦੋਂ ਆਪਾਂ ਬੀਜ ਦਿੰਦੇ ਜੀ, ਵੀ ਪੰਦਰਾਂ ਵੀਹ ਦਿਨ ਤਾਂ ਖੇਤ ਹੀ ਨਾ ਜਾਓ, ਆਪਾਂ ਨੂੰ ਵੇਖਣ 'ਚ ਹੀ ਭੈੜੀ ਲੱਗੀ ਜਾਊਗੀ। ਫਿਰ ਜਦੋਂ ਉੱਗਰੀ ਤਾਂ ਫਿਰ ਆਪਾਂ ਨੂੰ ਐਂ ਛਾਂ ਕਰੂਗੀ ਨਾ, ਕ ਕਣਕ ਵਧੂਗੀ, ਫੁੱਲ ਫੁੱਲੂਗੀ, ਤਾਂ ਉਦੋਂ ਆਪਾਂ ਨੂੰ ਵਧੀਆ ਲੱਗੂਗੀ। ਉਨਾ ਚਿਰ ਪਹਿਲੇ ਦਸ ਦਿਨ ਤਾਂ ਆਪਾਂ ਨੂੰ ਐਂ ਭੈੜਾ ਜਿਹਾ ਲੱਗੀ ਜਾਂਦਾ, ਖਣੀ ਹੋਊਗੀ ਖਣੀ ਨਹੀਂ ਹੋਊਗੀ, ਐਂ ਮਨ 'ਚ ਹੀ ਡਰ ਜਿਹਾ ਹੀ ਰਹਿੰਦਾ। ਐਤਕੀ ਮੈਂ ਜਿਵੇਂ ਪੌਣੇ ਦੋ ਕਿੱਲਿਆਂ ਦਾ ਤਜਰਬਾ ਕੀਤਾ, ਪਿਛਲੀ ਵਾਰ ਦੋ ਕਨਾਲਾਂ ਦਾ ਕੀਤਾ ਸੀਗਾ ਜੀ। ਐਤਕੀ ਮੈਂ ਹੌਸਲਾ ਕਰਕੇ ਦੋ ਪੌਣੇ ਦੋ ਕਿੱਲਿਆਂ ਦਾ ਕਰਤਾ, ਪਰ ਮੇਰੇ ਤੋਂ ਥੋੜ੍ਹੀਆਂ ਗਲਤੀਆਂ ਰਹਿ ਗਈਆਂ। ਪਾਣੀ ਜ਼ਿਆਦਾ ਭਰਵਾਂ ਲੱਗ ਗਿਆ, ਇੱਕ ਵਾਹਣ ਥੋੜ੍ਹਾ ਜਿਹਾ ਉੱਚਾ ਨੀਵਾਂ ਸੀਗਾ, ਕਿਸੇ ਨਿਕਾਸੀ ਹੈ ਨਹੀਂ ਸੀ ਪਾਣੀ ਦੀ। ਇਸ ਵਾਹਣ 'ਚ ਘੱਟੋ ਘੱਟ ਪੰਜ ਸੱਤ ਪੰਜ ਸੱਤ ਪੰਜ ਸੱਤ ਦਿਨ ਪਾਣੀ ਖੜ੍ਹਾ ਰਿਹਾ ਵਾਹਣ 'ਚ, ਕਿਆਰੇ 'ਚ। ਅਤੇ ਮੈਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਹੋਊਗੀ ਐਤਕੀ ਕਿ ਨਹੀਂ ਹੋਊਗੀ, ਪਰ ਵਧੀਆ ਹੋ ਗਈ। ਘਰ ਦੇ ਵੀ ਖੁਸ਼ ਆ, ਘਰਦਿਆਂ ਨੇ ਇੰਸਪਾਇਰ ਕੀਤਾ, ਕਹਿੰਦੇ ਵੀ ਐਤਕੀ ਵਧਾਵਾਂਗੇ ਆਪਾਂ ਏਰੀਆ ਅਗਾਂਹ ਨੂੰ, ਹੋਰ ਅਗਾਂਹ ਐਤਕੀ ਜੇ ਇਸ ਤੋਂ ਬਾਅਦ ਸਫਲਤਾ ਜਦੋਂ ਮਿਲ ਗਈ, ਉਹ ਤੋਂ ਬਾਅਦ ਹੋਰ ਵਧਾ ਲਾਂਗੇ ਆਪਾਂ ਏਰੀਆ। ਪਰ ਐਂ ਵੀ ਸਾਰੇ ਵਾਹਣ 'ਚ ਕਾ ਉਸ ਵਾਹਣ 'ਚ ਨਹੀਂ ਕਾਮਯਾਬ ਜਿੱਥੇ ਮਤਲਬ ਕਿ ਵੀ ਵਾਹਣ ਦਾ ਪਾਣੀ ਦੀ ਨਿਕਾਸੀ ਹੈ ਨਹੀਂ, ਵਾਹਣ ਪਾਣੀ ਘੱਟ ਪੀਂਦਾ ਹੈਗਾ ਜੀ। ਇਸ ਕਰਕੇ ਉਹਨਾਂ ਨਾਲ ਵਾਹਣਾਂ 'ਚ ਖਰੀ ਬੀਜ ਸਕਦੇ ਜਿੱਥੇ ਮਤਲਬ ਕਿ ਆਪਣਾ ਪਾਣੀ ਨਿਕਾਸੀ ਹੈਗੀ, ਨਿਕਲ ਜਾਂਦਾ ਪਤਲਾ ਪਤਲਾ ਪਾਣੀ, ਪਤਲਾ ਲਾਓ ਬਸ। ਹਾਂਜੀ, ਨਹੀਂ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਸਾਰਿਆਂ ਨੂੰ ਵੀ ਥੋੜ੍ਹਾ ਥੋੜ੍ਹਾ ਤਜਰਬਾ ਕਰੋ, ਆਪ ਦੇ ਤਜਰਬੇ ਤੋਂ ਆਪ ਸਿੱਖੋ, ਕਿਸੇ ਦੇ ਮੁਤਾਬਕ ਨਾ ਚੱਲੋ, ਆਪ ਥੋੜ੍ਹਾ ਤਜਰਬਾ ਕਰਕੇ ਸਿੱਖੋ। ਆਪਦੇ ਵਾਹਣ 'ਚ ਕੋਈ ਕਨਾਲ ਲਾ ਲਓ, ਦੋ ਕਨਾਲ ਲਾ ਲਓ, ਜੇ ਤੁਹਾਨੂੰ ਵਧੀਆ ਲੱਗਦਾ, ਆਪ ਹੀ ਤਜਰਬਾ ਤੁਹਾਨੂੰ ਵਧੀਆ, ਜਦੋਂ ਤੁਸੀਂ ਬੀਜੋਗੇ ਤੁਹਾਨੂੰ ਪਤਾ ਲੱਗੂਗਾ। ਜਦੋਂ ਰੇਹ ਬਣੂਗੀ ਉਹ ਵਾਹਣ ਅਤੇ ਦੂਜੇ ਵਾਹਣ ਦਾ ਫਰਕ ਵੇਖਿਓ ਜੇ, ਫਿਰ ਤੁਹਾਨੂੰ ਚੰਗਾ ਲੱਗੂਗਾ, ਫਿਰ ਤੁਸੀਂ ਹੋਰ ਏਰੀਆ ਵਧਾ ਲਓ ਜੀ। ਕਿਰਾਂ ਥੋੜ੍ਹਾ ਥੋੜ੍ਹਾ ਕਨਾਲ ਦਸ ਮਰਲੇ ਜਿੰਨਾ ਵੀ ਹੋ ਸਕਦਾ ਸ਼ੁਰੂ ਕਰੋ। ਪਿਛਲੀ ਵਾਰ ਕਰਦੇ ਸੀ, ਇਸ ਵਾਰ ਤਾਂ ਮੈਨੂੰ ਆਪਣੇ ਗੁਆਂਢੀਆਂ ਨੇ ਆਖਿਆ ਸੀ, ਕਹਿੰਦੇ ਤੂੰ ਆਪਦੀ ਪੁਰਾਣੀ ਤਕਨੀਕ ਵਾਲੀ ਨਹੀਂ ਬੀਜਣੀ ਕਣਕ? ਮੈਂ ਕਿਹਾ ਬੀਜਾਂਗੇ, ਹਜੇ ਰੁਕ ਕੇ ਬੀਜਾਂਗੇ ਥੋੜ੍ਹਾ। ਕਹਿੰਦੇ ਤੇਰੇ ਵਧੀਆ ਸੀ ਸਕੀਮ ਉਹ ਦੂਸਰੀ। ਹਾਂਜੀ, ਇੱਕ ਨਾ ਇਹਦੇ 'ਚ ਕੱਖ ਨਹੀਂ ਹੁੰਦੇ, ਬਹੁਤ ਘੱਟ ਹੀ ਹੁੰਦੇ ਜੀ। ਜਿਵੇਂ ਦੂਸਰੇ ਆਪਾਂ ਦੂਜੇ ਕਣਕ ਵਿਧੀ ਨਾਲ ਬੀਜੀ ਹੁੰਦੀ ਹੈ ਵਾਹ ਕੇ ਸਵਾਰ ਕੇ ਜਾਂ ਸੁਪਰ ਸੀਡ ਨਾਲ, ਉਹ 'ਚ ਕੱਖ ਬਹੁਤ ਹੁੰਦੇ ਜੀ। ਆਪਣਾ ਕੋਈ ਪੰਦਰਾਂ ਸੌ ਦਾ ਸਪਰੇਅ ਦਾ ਹੀ ਬਚ ਜਾਂਦਾ ਜੀ। ਇਸ ਕਰਕੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਬਹੁਤ ਵਧੀਆ ਤਕਨੀਕ ਹੈ, ਥੋੜ੍ਹਾ ਥੋੜ੍ਹਾ ਤਜਰਬਾ ਜ਼ਰੂਰ ਕਰਨਾ ਚਾਹੀਦਾ ਜੀ ਸਾਰਿਆਂ ਨੂੰ।